Shri Amritpal Singh.
Punjab ਦੇ 13 ਦੇ ਵਿੱਚੋਂ 12 ਸਾਂਸਦਾਂ ਦੇ ਵੱਲੋਂ ਸਹੁੰ ਚੁੱਕ ਲਈ ਗਈ ਹੈ। Amritpal Singh ਦੇ ਵੱਲੋਂ ਹਾਲੇ ਸਹੁੰ ਨਹੀਂ ਚੁੱਕੀ ਗਈ। ਹਾਲਾਂਕਿ ਜਦੋਂ ਨਾਮ ਲਏ ਜਾ ਰਹੇ ਸੀ ਤਾਂ ਉਸ ਦੌਰਾਨ Amritpal Singh ਦਾ ਵੀ ਨਾਂ ਬੋਲਿਆ ਗਿਆ ਸੰਸਦ ਦੇ ਵਿੱਚ, ਪਰ ਉਹ ਗੈਰ ਹਾਜ਼ਰ ਸਨ। ਦਰਅਸਲ Amritpal Singh Assam ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ NSA ਦੇ ਤਹਿਤ। ਹਾਲਾਂਕਿ ਉਹ ਖਡੂਰ ਸਾਹਿਬ ਤੋਂ MP ਵਜੋਂ ਜਿੱਤ ਚੁੱਕੇ ਨੇ ਤੇ ਰਿਕਾਰਡ ਤੋੜ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾਇਆ ਹੈ। ਖਡੂਰ ਸਾਹਿਬ ਵਾਸੀ 1,97,000 ਤੋਂ ਵੱਧ ਵੋਟਾਂ ਨਾਲ ਉਹ ਜਿੱਤੇ ਨੇ, ਪਰ ਹਾਲੇ ਉਹਨਾਂ ਨੂੰ ਪੈਰੋਲ ਨਹੀਂ ਮਿਲੀ ਹੈ, ਮੋਹਲਤ ਨਹੀਂ ਮਿਲੀ ਹੈ ਕਿ ਉਹ ਸਹੁੰ ਚੁੱਕ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ Amritpal Singh ਬੰਦ ਨੇ।
ਪਰ ਸਾਨੂੰ ਇਹ
ਕਦੋਂ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ, ਇਹ ਹਾਲੇ ਪਤਾ ਨਹੀਂ ਲੱਗ ਸਕਿਆ ਹੈ। ਪਰ ਅੱਜ ਪੰਜਾਬ ਦੇ 13 ਦੇ ਵਿੱਚੋਂ 12 ਸਾਂਸਦਾਂ ਦੇ ਵੱਲੋਂ ਸਹੁੰ ਚੁੱਕੀ ਗਈ ਤੇ ਇਸ ਦੌਰਾਨ ਜਦੋਂ ਨਾਮ ਲਏ ਜਾ ਰਹੇ ਸੀ, ਜਦੋਂ ਬੁਲਾਇਆ ਜਾ ਰਿਹਾ ਸੀ ਸਹੁੰ ਚੁੱਕਣ ਦੇ ਲਈ, ਤਾਂ ਉਸ ਦੌਰਾਨ Amritpal Singh ਨੂੰ ਵੀ ਬੁਲਾਇਆ ਗਿਆ, ਉਹਨਾਂ ਦਾ ਨਾਮ ਵੀ ਬੋਲਿਆ ਗਿਆ। ਲਿਸਟ ਦੇ ਵਿੱਚ Amritpal Singh ਦਾ ਨਾਮ ਸੀ, ਪਰ ਕਿਉਂਕਿ ਹਾਲੇ Amritpal Singh ਨੂੰ ਜੇਲ੍ਹ ਦੇ ਵਿੱਚੋਂ ਆਉਣ ਦੇ ਲਈ ਪਰਮਿਸ਼ਨ ਨਹੀਂ ਦਿੱਤੀ ਗਈ ਹੈ, ਪੈਰੋਲ ਨਹੀਂ ਦਿੱਤੀ ਗਈ ਹੈ, ਤੇ ਹਾਲੇ Amritpal Singh ਸਹੁੰ ਨਹੀਂ ਚੁੱਕ ਸਕੇ। ਹਾਲਾਂਕਿ ਇਸ ਦੇ ਵਿੱਚ ਪ੍ਰੋਵੀਜ਼ਨ ਇਹੀ ਹੈ ਕਿ Amritpal Singh ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਲਿਆਂਦਾ ਜਾਵੇਗਾ ਤੇ ਚੈਂਬਰ ਦੇ ਵਿੱਚ ਜਾ ਕੇ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ। ਤਾਂ ਇਹ ਕਦੋਂ ਸਹੁੰ ਚੁਕਾਈ ਜਾਂਦੀ ਹੈ, ਇਹ ਦੇਖਣਾ ਹੋਵੇਗਾ, ਪਰ ਫਿਲਹਾਲ Amritpal Singh ਨੂੰ ਸਹੁੰ ਨਹੀਂ ਚੁਕਾਈ ਗਈ। 13 ਦੇ ਵਿੱਚੋਂ 12 ਸਾਂਸਦਾਂ ਦੇ ਵੱਲੋਂ ਪੰਜਾਬ ਦੇ ਸਹੁੰ ਚੁੱਕ ਲਈ ਗਈ ਹੈ। Amritpal Singh ਦਾ ਨਾਮ ਵੀ ਸੰਸਦ ਦੇ ਵਿੱਚ ਗੂੰਜਿਆ ਹੈ।
Shri Amritpal Singh. Shri Amritpal Singh.
Punjab ਦੇ 13 ਦੇ ਵਿੱਚੋਂ 12 ਸਾਂਸਦਾਂ